ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਮੈਗਾ ਮਾਪੇ ਅਧਿਆਪਕ ਮਿਲਣੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਸੰਬੰਧ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਮਾਪੇ ਆਪਣੇ ਬੱਚਿਆਂ ਦੀ ਸੰਬੰਧੀ ਗੱਲਬਾਤ ਕਰਨ ਦੇ ਲਈ ਅਤੇ ਉਹਨਾਂ ਦੀ ਕਾਰਗੁਜ਼ਾਰੀ ਦੀ ਰਿਪੋਰਟ ਲੈਣ ਦੇ ਲਈ ਇਹਨਾਂ ਸਕੂਲਾਂ ਦੇ ਵਿੱਚ ਪਹੁੰਚੇ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਪੇਪਰਾਂ ਤੋਂ ਬਾਅਦ ਮਾਪੇ ਅਧਿਆਪਕ ਮਿਲਣੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਭਰਵਾਂ ਹੁੰਗਾਰਾ ਵੇਖਣ ਨੂੰ ਮਿਲ ਰਿਹਾ ਹੈ ਤੇ ਮਾਪੇ ਆਪਣੇ ਬੱਚਿਆਂ ਦੇ ਸੰਬੰਧੀ ਪੂਰੀ ਗੱਲਬਾਤ ਸਾਂਝੀ ਕਰਨ ਦੇ ਲਈ ਅਧਿਆਪਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸੰਬੰਧੀ ਜਦੋਂ ਸਕੂਲ ਆਫ ਐਮੀਨੈਂਸ ਨੰਗਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਲੜਕੀਆਂ ਦਾ ਦੌਰਾ ਕੀਤਾ ਗਿਆ ਤਾਂ ਵੱਡੀ ਗਿਣਤੀ ਦੇ ਵਿੱਚ ਮਾਪੇ ਅਤੇ ਬੱਚੇ ਮੌਜੂਦ ਸਨ ਤੇ ਮਾਪੇ ਅਧਿਆਪਕਾਂ ਤੋਂ ਆਪਣੇ ਬੱਚਿਆਂ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਲੈ ਰਹੇ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਸਕੂਲ ਆਫ ਐਮੀਨੈਂਸ ਨੰਗਲ ਦੇ ਅਧਿਆਪਕ ਸੰਦੀਪ ਸ਼ਰਮਾ ਅਤੇ ਮੈਡਮ ਚਾਂਦ ਚੋਪੜਾ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਬੱਚਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਦੇ ਲਈ ਅੱਜ ਸਕੂਲਾਂ ਦੇ ਵਿੱਚ ਪਹੁੰਚ ਰਹੇ ਹਨ। ਇਸੇ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਲੜਕੀਆਂ ਦੇ ਵਿੱਚ ਵੀ ਮਾਪਿਆਂ ਦੀ ਵੱਡੀ ਗਿਣਤੀ ਵੇਖਣ ਨੂੰ ਮਿਲੀ। ਗੱਲਬਾਤ ਕਰਦਿਆਂ ਸਕੂਲ ਦੇ ਅਧਿਆਪਕ ਮੈਡਮ ਅਨੀਤਾ ਡੋਗਰਾ, ਅਧਿਆਪਕ ਸੰਦੀਪ ਸ਼ਰਮਾ ਤੇ ਮੈਡਮ ਚਾਂਦ ਚੋਪੜਾ ਨੇ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪੰਜ ਫਰਵਰੀ ਦਾ ਜਿਹੜਾ ਦਿਨ ਹੈ, ਉਹ ਪੇਰੈਂਟਸ ਮੀਟ ਲਈ ਰੱਖਿਆ ਗਿਆ ਸੀ, ਜਿਸ ਦਾ ਮੇਨ ਮਕਸਦ ਜਿਹੜਾ ਹੈ ਉਹ ਵਿਦਿਆਰਥੀਆਂ ਨੂੰ ਦੀ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਇਹਨਾਂ ਪੇਪਰਾਂ ਦੇ ਵਿੱਚ ਕਾਰਗੁਜ਼ਾਰੀ ਹੋਈ ਹੈ, ਉਸ ਬਾਰੇ ਬੱਚਿਆਂ ਨੂੰ ਦੱਸਣਾ ਅਤੇ ਉਹਨਾਂ ਦੇ ਨਾਲ ਪੇਰੈਂਟਸ ਨੂੰ ਵੀ ਦੱਸਣਾ, ਤਾਂ ਜੋ ਉਹ ਜਿ- ਜਿੱਦਾਂ ਦੀ ਵੀ ਉਹਨਾਂ ਦੀ ਕਾਰਗੁਜ਼ਾਰੀ ਹੈ, ਉਹ ਆਉਣ ਵਾਲੇ ਜਿਹੜੇ ਉਹਨਾਂ ਦੇ ਫਾਈਨਲ ਪੇਪਰ ਹੈ, ਉਹਨਾਂ ਦੇ ਲਈ ਹੋਰ ਵੱਧ ਚੜ੍ਹ ਕੇ ਤਿਆਰੀ ਕਰ ਸਕਣ। ਇਸ ਤੋਂ ਇਲਾਵਾ ਜਿਹੜਾ ਪੇਰੈਂਟਸ ਮੀਟਿੰਗ ਦਾ ਜਿਹੜਾ ਮੇਨ ਮੁੱਦਾ ਸੀ, ਉਹ ਸੀ ਪੇਰੈਂਟਸ ਨੂੰ ਬੱਚਿਆਂ ਦੀ ਹਾਜ਼ਰੀ ਵੱਧ ਤੋਂ ਵੱਧ ਕਰਨ ਬਾਰੇ ਯਕੀਨੀ ਬਣਾਉਣਾ, ਤਾਂ ਜੋ ਬੱਚੇ ਹੈ ਜਿਹੜੇ ਉਹ ਵੱਧ ਤੋਂ ਵੱਧ ਸਕੂਲ ਵਿੱਚ ਹਾਜ਼ਰ ਹੋਣ, ਕਿਉਂਕਿ ਜਦੋਂ ਬੱਚੇ ਸਕੂਲ ਵਿੱਚ ਹਾਜ਼ਰ ਹੁੰਦੇ ਹੈ, ਜਿੰਨੀ ਹਾਜ਼ਰੀ ਉਹਨਾਂ ਦੀ ਹੰਡਰਡ ਪਰਸੈਂਟ ਹੁੰਦੀ ਹੈ, ਉਨਾ ਹੀ ਉਹਨਾਂ ਦਾ ਰਿਜ਼ਲਟ ਵੀ ਜਿਹੜਾ ਬਹੁਤ ਵਧੀਆ ਆਉਂਦਾ। ਇਸ ਤੋਂ ਇਲਾਵਾ ਬੱਚਿਆਂ ਦਾ ਜਿਹੜਾ ਹੈਗਾ ਆਉਣ ਵਾਲੇ ਨਵੇਂ ਸੈਸ਼ਨ ਦੇ ਵਿੱਚ ਉਹਨਾਂ ਦੇ ਦਾਖਲਿਆਂ ਨੂੰ ਹੋਰ ਇੰਪਰੂਵਮੈਂਟ ਕਰਨਾ, ਰਜਿਸਟ੍ਰੇਸ਼ਨ ਬੱਚਿਆਂ ਦੀ ਵੱਧ ਤੋਂ ਵੱਧ ਕਰਵਾਉਣੀ, ਇਸ ਬਾਰੇ ਪੇਰੈਂਟਸ ਨੂੰ ਜਾਗਰੂਕ ਕਰਨਾ ਅਤੇ ਮਿਸ਼ਨ ਹੰਡਰਡ ਪਰਸੈਂਟ ਬਾਰੇ ਪੇਰੈਂਟਸ ਦੇ ਨਾਲ ਗੱਲਬਾਤ ਕਰਨੀ, ਉਹਨਾਂ ਨੂੰ ਦੱਸਣਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਹੈ ਉਹ ਸਾਡੇ ਸਕੂਲ ਵਿੱਚ ਦਾਖਲ ਕਰਾਓ, ਕਿਉਂਕਿ ਹੁਣ ਜਿੰਨਾ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਹੈ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਸੋ ਇਸ ਕਰਕੇ ਪੇਰੈਂਟਸ ਨੂੰ ਵੀ ਦੱਸਣਾ, ਬੱਚਿਆਂ ਨੂੰ ਵੀ ਦੱਸਣਾ, ਤਾਂ ਜੋ ਉਹ ਜਾ ਕੇ ਆਪਣੇ ਆਲੇ ਦੁਆਲੇ ਮੁਹੱਲਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਜਾਗਰੂਕ ਕਰੇ, ਦੱਸੇ ਉਹਨਾਂ ਨੂੰ ਕਿ ਸ- ਸਰਕਾਰੀ ਸਕੂਲਾਂ ਵਿੱਚ ਵੀ ਹੁਣ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਜਿਹੜੀਆਂ ਸਹੂਲਤਾਂ ਹੈ ਉਹ ਵੱਧ ਤੋਂ ਵੱਧ ਦਿੱਤੀਆਂ ਜਾ ਰਹੀਆਂ।
ਤੇ ਉਤਸ਼ਾਹ ਬੱਚਿਆਂ ਸੀਗਾ, ਪੇਰੈਂਟਸ ਆਏ ਕਾਫੀ ਹੱਦ ਤੱਕ?
ਹਾਂਜੀ, ਬਿਲਕੁਲ। ਸਾਨੂੰ ਲੱਗਿਆ ਕਿ ਜਿੰਨਾ ਪਿਛਲੀ ਵਾਰੀ ਬੱਚਿਆਂ ਦੇ ਪੇਰੈਂਟਸ ਆਏ ਸੀ, ਉਸ ਤੋਂ ਵੀ ਜ਼ਿਆਦਾ ਪੇਰੈਂਟਸ ਸੀ, ਜਿਹੜੀ ਹੰਡਰਡ ਪਰਸੈਂਟ ਜਿਹੜੀ ਸੀ ਉਹਨਾਂ ਦੀ ਸ਼ਮੂਲੀਅਤ ਸੀ ਸਕੂਲ ਦੇ ਵਿੱਚ। ਵੱਧ ਤੋਂ ਵੱਧ ਬੱਚੇ ਆ ਜਿਹੜੇ ਪੇਰੈਂਟਸ ਨੇ ਆ ਕੇ ਸਾਡਾ ਮਾਣ ਵਧਾਇਆ। ਸਾਨੂੰ ਅੱਛਾ ਲੱਗਿਆ ਕਿ ਪੇਰੈਂਟਸ ਹੈ ਜਿਹੜੇ ਉਹ ਆਪਣੇ ਬੱਚਿਆਂ ਦੇ ਫਿਊਚਰ ਬਾਰੇ, ਭਵਿੱਖ ਬਾਰੇ ਬਹੁਤ ਜ਼ਿਆਦਾ ਜਾਗਰੂਕ ਹੈ।
ਮੈਡਮ, ਦੱਸੋ, ਅੱਜ ਤੁਹਾਡੇ ਸਕੂਲ 'ਚ ਪੇਰੈਂਟਸ ਮੀਟਿੰਗ ਸੀਗੀ, ਕਿੱਦਾਂ ਦਾ ਉਤਸ਼ਾਹ ਸੀ ਬੱਚਿਆਂ 'ਚ? ਮਾਪੇ ਕੀ ਚਾਹੁੰਦੇ ਸੀ ਤੁਹਾਡੇ ਤੋਂ ਜਾਣਨਾ, ਤਾਂ ਤੁਸੀਂ ਕੀ ਜਾਣਕਾਰੀ ਦਿੱਤੀ ਹੈ? ਦਿਓ ਵਿਸਤਾਰ ਨਾਲ ਜਾਣਕਾਰੀ।
ਹਾਂਜੀ ਸਰ, ਜਿਵੇਂ ਕਿ ਪਤਾ ਹੀ ਹੈ ਕਿ ਬੋਰਡ ਵੱਲੋਂ ਡੇਟ ਅਨਾਉਂਸ ਕੀਤੀ ਗਈ ਸੀ ਕਿ ਅੱਜ ਪੇਰੈਂਟ ਟੀਚਰ ਮੀਟ ਹੈ ਔਰ ਸਟੂਡੈਂਟਸ ਨੂੰ ਆਪਾਂ ਅਨਾਉਂਸ ਕੀਤਾ ਸੀ, ਅ ਸੱਦਾ ਪੱਤਰ ਦਿੱਤਾ ਸੀ ਉਹਨਾਂ ਦੇ ਪੇਰੈਂਟਸ ਨੂੰ ਕਿ ਸਾਰਿਆਂ ਨੇ ਅੱਜ ਦੇ ਦਿਨ ਜਿਹੜਾ ਉਹ ਆਪਣੇ ਬੱਚਿਆਂ ਦੀ ਪੇਪਰਾਂ ਦੇ ਵਿੱਚ ਜਿਹੜੀ ਉਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ, ਪਰਫੋਰਮੈਂਸ ਦਿਖਾਈ ਹੈ, ਉਹਦੇ ਪੁਆਇੰਟ ਆਫ View ਨਾਲ ਉਹ ਆਪਾਂ ਉਹਨਾਂ ਦੇ ਪੇਰੈਂਟਸ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਤੇ ਉਹ ਜ਼ਰੂਰ ਆਉਣ।
ਹੂੰ ਹੂੰ
ਤਾਂ ਮੇਰੇ ਖਿਆਲ ਨਾਲ ਮੈਕਸੀਮਮ ਅਠਾਨਵੇਂ ਪਰਸੈਂਟ ਹੈ ਮੇਰੇ ਜਿਹੜੇ ਸਟੂਡੈਂਟਸ ਦੇ ਪੇਰੈਂਟਸ ਜਿਹੜੇ ਆ ਉਹ ਮੇਰੇ ਕੋਲ ਆਏ ਆ ਔਰ ਆਪਾਂ ਬੱਚਿਆਂ ਦੇ ਪੇ- ਪੇਪਰਾਂ ਦੇ ਵਿੱਚ ਜੋ ਪਰਫੋਰਮੈਂਸ ਦਿੱਤੀ ਹੈ, ਜਿੱਥੇ ਬੱਚਿਆਂ ਦੀ ਕਮੀ ਸੀਗੀ ਔਰ ਆਪਾਂ ਚਾਹੁੰਦੇ ਸੀ ਕਿ ਕਿ ਬੱਚੇ ਉੱਥੇ ਹੋਰ ਆਪਣੀ ਉਹ ਕਮੀ ਨੂੰ ਪੂਰੀ ਕਰਨ ਤੇ ਕਿਉਂਕਿ ਦੇਖੋ, ਬੱਚਿਆਂ ਨੇ ਅਗਰ ਅ, ਆਪਣੀ ਐਜੂਕੇਸ਼ਨ ਦੇ ਵਿੱਚ ਹੈ, ਆਪਣੇ ਸਟੱਡੀ ਦੇ ਵਿੱਚ ਹੈ, ਅਗਰ ਉਹਨਾਂ ਨੇ ਆਪਣੀ ਪਰਫੋਰਮੈਂਸ ਦੇਣੀ ਹੈ ਤੇ ਉੱਥੇ ਫੈਮਿਲੀ ਦਾ ਵੀ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ, ਜਿਹਦੇ 'ਚ ਪੇਰੈਂਟਸ ਦਾ ਰੋਲ ਸਭ ਤੋਂ ਮੇਜਰ ਹੁੰਦਾ ਹੈਗਾ ਕਿ ਅਗਰ ਪੇਰੈਂਟਸ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਹੈ, ਉਹਨਾਂ ਨੂੰ ਟਾਈਮ ਡਿਵੋਟ ਕਰਦੇ ਹੈ, ਤੇ ਬੱਚੇ ਆਪਣੀ ਕਮੀਆਂ ਨੂੰ ਹੋਰ ਜ਼ਿਆਦਾ ਦੂਰ ਕਰ ਸਕਦੇ ਹੈ।
ਹੂੰ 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 ਹੂੰ
ਤੇ ਆਪਾਂ ਪੇਰੈਂਟਸ ਨੂੰ ਇੱਕ ਮੋਟੀਵੇਟ ਕੀਤਾ ਹੈ ਕਿ ਹੁਣ ਫਾਈਨਲ ਐਗਜ਼ਾਮਸ ਹੋਣੇ ਵਾਲੇ ਆ ਬੋਰਡ ਦੀ ਕਲਾਸਿਸ ਦੇ, ਤੇ ਉਹ ਬੱਚਿਆਂ ਦੇ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ। ਆਪਾਂ ਤੇ ਦੇ ਹੀ ਰਹੇ ਹਾਂ, ਸਕੂਲ ਤਾਂ ਦੇ ਹੀ ਰਿਹਾ, ਲੇਕਿਨ ਪੇਰੈਂਟਸ ਵੀ ਦੇਣ ਤਾਂ ਕਿ ਬੱਚੇ ਫਾਈਨਲ ਐਗਜ਼ਾਮਸ ਦੇ ਵਿੱਚ ਜਿਹੜੀ ਉਹ ਆਪਣੀ ਬਹੁਤ ਅੱਛੀ ਪਰਫੋਰਮੈਂਸ ਦੇਣ।
ਹੂੰ ਕਿਆ ਫਰਕ ਪੈ ਗਿਆ ਸਕੂਲ ਆਫ ਐਮੀਨੈਂਸ ਬਣਨ ਤੇ ਬਾਅਦ? ਪਹਿਲਾਂ ਤੋਂ ਹੁਣ 'ਚ ਕੀ ਫਰਕ ਹੈ?
ਸਰ ਦੇਖੋ, ਅ, ਜਦ ਜਦ ਦਾ ਸਕੂਲ ਸਕੂਲ ਆਫ ਐਮੀਨੈਂਸ ਬਣਿਆ ਹੈਗਾ ਤਾਂ ਨੋ ਡਾਊਟ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਸਕੂਲ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹਦੇ 'ਚ ਬਹੁਤ ਜ਼ਿਆਦਾ ਚੇਂਜਸ ਆਈਆਂ।
ਹੂੰ
ਈਵਨ ਦੋ ਕਿ ਹਰ ਕਲਾਸ ਦੇ ਵਿੱਚ ਇੰਟਰੈਕਟਿਵ ਪੈਨਲ ਲੱਗਾ ਆ, ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਉਹ ਇੰਟਰੈਕਟਿਵ ਪੈਨਲ ਦੇ ਥਰੂ, ਬੁੱਕਸ ਦੇ ਥਰੂ, ਟੀਚਰ ਦੀ ਜਿਹੜੀ ਆਪਣੀ ਨੌਲੇਜ ਹੈ ਉਸ ਦੇ ਪੁਆਇੰਟ ਆਫ View ਨਾਲ ਸਾਰੀ ਦੀ ਸਾਰੀ ਬੱਚਿਆਂ ਦੀ ਨੌਲੇਜ ਨੂੰ ਇੰਕਰੀਜ਼ ਕੀਤਾ ਜਾ ਰਿਹਾ ਹੈਗਾ।
ਹੂੰ ਹੂੰ
ਈਵਨ ਦੋ ਕਿ ਬੱਚਿਆਂ ਨੂੰ ਵੀ ਮੋਟੀਵੇਟ ਕੀਤਾ ਜਾਂਦਾ ਹੈ ਕਿ ਉਹ ਇੰਟਰੈਕਟਿਵ ਪੈਨਲ ਦੇ ਥਰੂ ਜਿਹੜਾ ਉਹ ਆਪਣਾ ਇੱਕ ਅ, ਜਿਹੜਾ ਲੈਕਚਰ ਹੈ ਉਹ ਬਾਕੀ ਬੱਚਿਆਂ ਨੂੰ ਪ੍ਰੈਜ਼ੈਂਟ ਕਰ ਸਕਦੇ ਆ, ਅਗਰ ਉਹ ਕਿਸੇ ਵੀ ਟੌਪਿਕ ਤੇ ਅੱਗੇ ਆ ਕੇ ਬੋਲਣਾ ਚਾਹੁੰਦੇ ਆ।
ਓਕੇ ਜੀ, ਠੀਕ ਹੈ। ਸਰ, ਅੱਜ ਮੈਗਾ ਪੇਰੈਂਟਸ ਮੀਟਿੰਗ ਸੀਗੀ, ਕਿੱਦਾਂ ਦਾ ਰਿਸਪੌਂਸ ਰਿਹਾ? ਕਿੱਦਾਂ ਦੇ ਬੱਚੇ ਆਏ, ਪੇਰੈਂਟਸ ਆਏ, ਕਿਆ ਰਿਹਾ ਪੂਰਾ ਦਿਨ, ਦੱਸੋ ਜਰਾ।
ਸਰ, ਰਿਸਪੋਂਸ ਬਹੁਤ ਅੱਛਾ ਸੀ।
ਹਾਂ।
ਕੁਛ ਮੌਸਮ ਵੀ ਬਹੁਤ ਸਾਨੂੰ ਸਪੋਰਟਿੰਗ ਰਿਹਾ। ਅਦਰਵਾਈਜ਼ ਰਾਤ ਨੂੰ ਦੇਖਦੇ ਹੋਏ ਸਾਨੂੰ ਡਾਊਟ ਸੀ, ਲੇਕਿਨ ਈਵਨ then parents ਬੜੇ ਅਵੇਅਰ ਹੈ।
ਹਾਂ
ਸਕੂਲ ਆਫ ਐਮੀਨੈਂਸ ਦਾ ਮਤਲਬ ਵੈਸੇ ਵੀ ਅਵੇਅਰਨੈਸ ਦੇ ਨਾਲ ਜੁੜਿਆ ਹੋਇਆ ਔਰ ਬੱਚੇ ਵਾਕਈ ਸਾਡੇ ਬੜੇ ਵਿਲੱਖਣ ਹੈ ਕਈ, ਉਹਨਾਂ ਦੀ ਆਊਟਪੁੱਟ ਬਹੁਤ ਅੱਛੀ ਸੀ ਔਰ we were very curious to have a dialogue with Their parents. ਉਹ ਬੱਚਿਆਂ ਦੇ ਮਨ ਵਿੱਚ ਵੀ ਸੀ ਕਿ ਅਸੀਂ ਆਪਣੀ ਪਰਫਾਰਮੈਂਸ ਨੂੰ ਸ਼ੇਅਰ ਕਰਨਾ। ਇਸ ਕਰਕੇ ਬਹੁਤ ਵਧੀਆ ਢੰਗ ਨਾਲ ਸਾਡਾ ਵੈਸੇ ਵੀ ਚਲੋ ਸਕੂਲ ਪੂਰਾ ਪਹਿਲਾਂ ਤੋਂ ਹੀ ਬੜਾ ਸੁਚੱਜੇ ਢੰਗ ਨਾਲ, ਬੜੇ ਮੈਨੇਜਮੈਂਟ ਬੜੀ ਅੱਛੀ ਹੈ ਸਾਡੇ ਪ੍ਰਿੰਸੀਪਲ ਮੈਮ ਦੀ, ਅਤੇ ਆਲਰੇਡੀ ਹੀ ਅਸੀਂ we were prepared for every each and everything। ਅਤੇ ਪੇਰੈਂਟਸ ਆਏ ਔਰ ਅਸੀਂ ਉਹਨਾਂ ਦੇ ਨਾਲ ਜੋ ਵਾਰਤਾਲਾਪ ਕੀਤੀ ਹੈ ਤਾਂ ਕਿ ਸਾਡਾ ਫਰਦਰ ਨੈਕਸਟ ਜਿਹੜਾ ਹੈ, ਇਹ ਤਾਂ ਪ੍ਰੀ ਬੋਰਡ ਦਾ ਐਗਜ਼ਾਮ ਸੀ, ਬੋਰਡ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਬੱਚਿਆਂ ਦਾ ਜਿਹੜਾ ਰਿਸਪੋਂਸ ਮਿਲੇ ਅਤੇ ਸਾਡੇ ਬੱਚੇ ਜਿਹੜੇ ਹੈ ਹੋ ਸਕਣ ਤਾਂ ਹੋ ਸਕੇ ਤਾਂ ਕਿਤੇ ਵੱਡੀਆਂ ਉੱਚੀਆਂ ਪੁਲਾਂਘਾਂ ਪੁੱਟਣ।
ਸਰ, ਕਿੱਦਾਂ ਦੇ ਸਵਾਲ ਸੀਗੇ ਪੇਰੈਂਟਸ ਦੇ?
ਬੱਚਿਆਂ ਦੇ ਨਾਲ ਰਿਲੇਟਡ ਪਹਿਲੀ ਤਾਂ ਸਾਡੀ ਉਹਨਾਂ ਨਾਲ ਜਿਹੜੀ ਹੈ ਆਪਾਂ ਕਹਿ ਲਈਏ ਕਿ ਉਹਨਾਂ ਦੀ ਪਰਫਾਰਮੈਂਸ ਨਾਲ ਰਿਲੇਟਡ ਸ਼ੇਅਰਿੰਗ ਹੋਈ, ਬਟ ਕਈ ਪੇਰੈਂਟਸ ਜਿਹੜੇ ਹੈ ਉਹ ਇਸ ਆਪਣੀਆਂ ਵੀ ਕੁਛ ਆਪਾਂ ਕਹਿ ਸਕਦੇ ਹਾਂ ਪ੍ਰੋਬਲਮਸ ਸ਼ੇਅਰ ਕਰਕੇ ਗਏ ਹੈ ਕਿ ਬੱਚੇ ਜਿਹੜੇ ਹੈ ਉਹਨਾਂ ਦਾ ਕਈ ਵਾਰ ਆਪਾਂ ਦੇਖਦੇ ਹਾਂ ਕਿ due to some causes attitude ਜਿਹੜਾ ਹੈ ਡੇ ਬਾਈ ਡੇ ਚੇਂਜ ਹੁੰਦਾ ਹੈ, ਅਤੇ ਉਹਨਾਂ ਨੇ ਕੁਛ ਸਮੱਸਿਆਵਾਂ ਜ਼ਰੂਰ ਦੱਸੀਆਂ ਆਪਣੀਆਂ ਘਰੇਲੂ ਵੀ, ਲੇਕਿਨ ਅਸੀਂ ਉਹਨਾਂ ਨਾਲ ਉਹ ਘਰੇਲੂ ਸਮੱਸਿਆਵਾਂ ਦੇ ਨਾਲ ਨਾਲ ਉਹਨਾਂ ਨਾਲ ਅਕੈਡਮਿਕ ਜਿਹੜੀਆਂ ਉਹਨਾਂ ਦੀ ਅਕੈਡਮਿਕ ਪ੍ਰੋਬਲਮਸ ਹੈ, ਯਾਨੀ ਕਿ ਉਹਨਾਂ ਦੇ ਪਾਠਕ੍ਰਮ ਨਾਲ ਸੰਬੰਧਿਤ ਕਿਸੇ ਕਿਸਮ ਦੀ ਵੀ ਸਮੱਸਿਆ ਹੈ, ਉਸ ਦੇ ਲਈ ਪੂਰੀ ਤਰ੍ਹਾਂ ਸਪੋਰਟ ਕਰਨ ਲਈ ਉਹਨਾਂ ਨੂੰ ਅਸੀਂ ਵਿਚਾਰ ਵਟਾਂਦਰਾ ਕੀਤਾ। ਬਹੁਤ ਵਧੀਆ ਮਾਹੌਲ ਦੇ ਵਿੱਚ ਇਹ ਮੀਟਿੰਗ ਗਈ ਹੈ ਅਤੇ
ਸਰ, ਕਿੰਨੇ ਕੁ ਲੋਕ ਬੱਚੇ ਆਏ ਜਾਂ ਪੇਰੈਂਟਸ ਆਏ? ਜੇ ਸਮਝ ਲਓ, ਮੰਨ ਲਓ ਸੌ ਪਰਸੈਂਟ ਤੁਹਾਡੇ ਇੱਥੇ ਹਾਜ਼ਰੀ ਹੁੰਦੀ ਹੈ, ਕਿੰਨੇ ਕੁ ਪਰਸੈਂਟ ਬੱਚੇ ਆ ਗਏ ਸੀਗੇ?
Almost it varies class to class, ਲੇਕਿਨ ਜੇ ਮੈਂ ਓਵਰਆਲ ਕਹਾਂ ਤਾਂ ਸੈਵਨਟੀ ਫਾਈਵ ਪਰਸੈਂਟ ਜਿਹੜੇ ਹੈ ਨਾ ਪੇਰੈਂਟਸ ਆਏ ਹੈ।
ਪੇਰੈਂਟਸ ਆਏ ਆ। ਇਹਦਾ ਮਤਲਬ ਕਾਫੀ ਬੱਚਿਆਂ ਦੇ ਮਾਪਿਆਂ 'ਚ ਵੀ ਅ, ਜਾਗਰੂਕਤਾ ਹੈ ਇਸ ਬਾਰੇ।
ਬਿਲਕੁਲ ਜੀ, ਬਹੁਤ ਜ਼ਿਆਦਾ ਜਾਗਰੂਕਤਾ ਹੈ। ਉਹਨਾਂ ਨੇ ਸਾਨੂੰ ਕੁਛ ਧੰਨਵਾਦ ਇਸ ਕਰਕੇ ਵੀ ਕੀਤਾ ਕਿ ਜਿਹੜੇ ਸਾਡਾ ਇਸ ਸਮੇਂ ਸਕੂਲ ਦੇ ਸਟਰਕਚਰ ਦੇ ਨਾਲ ਰਿਲੇਟਡ, ਇੱਥੇ ਦੇ ਅਕੈਡਮਿਕ ਆਪਾਂ ਕਹਿ ਲਈਏ ਪੜ੍ਹਾਈ ਨਾਲ, ਅਧਿਆਪਨ ਨਾਲ ਰਿਲੇਟਡ ਜੋ ਕੁਛ ਵੀ ਸੀ, ਉਹਨਾਂ ਨੂੰ ਫਰਕ ਨਜ਼ਰ ਆ ਰਿਹਾ। ਔਰ ਵੈਸੇ ਵੀ ਤੁਸੀਂ ਆ ਕੇ ਦੇਖ ਸਕਦੇ ਆ ਕਿ ਵੀ ਜਿਹੜਾ ਸਾਡਾ ਕਲਾਸਿਸ ਦੇ ਵਿੱਚ ਨਵਾਂ ਜਿਹੜਾ ਆਪਾਂ ਇਨਫਰਾਸਟਰਕਚਰ ਆਇਆ, ਉਹ ਬੜਾ ਹੀ ਕੰਫਰਟੇਬਲ ਹੈ।
ਤੇ ਸਾਡੇ ਪੈਨਲਸ ਜਿਹੜੇ ਹੈ ਉਹ ਬੜੇ ਸਪੋਰਟਿੰਗ ਹੈ। ਪਾਰਟਿਕੂਲਰਲੀ ਮੇਰੇ ਨਾਲ ਅਮਰਦੀਪ ਸਰ ਫਿਜ਼ਿਕਸ ਦੇ ਲੈਕਚਰਰ ਹੈ ਜਾਂ ਫਿਰ ਆਪਣੇ ਕਾਮਰਸ ਦੇ ਸਾਡੇ ਸੀਨੀਅਰ ਇਹ ਆਰ ਕੇ ਪੁਰੀ ਸਾਹਿਬ ਹੈ। ਇਹ ਪੈਨਲਸ ਦਾ ਸਾਨੂੰ ਬਹੁਤ ਫਾਇਦਾ ਹੋ ਰਿਹਾ। ਜਿਹੜੀਆਂ ਚੀਜ਼ਾਂ ਅਸੀਂ ਬੋਰਡ 'ਤੇ ਕਰਦੇ ਸੀ, ਪੈਰਲਲ ਅਸੀਂ ਬੋਰਡ 'ਤੇ ਵੀ ਕਰਦੇ ਹਾਂ, ਲੇਕਿਨ ਸਾਨੂੰ ਇਸ ਕਰਕੇ ਫਾਇਦਾ ਹੋਣ ਕਰਕੇ ਵੀ ਬੱਚੇ ਆਪਣੇ ਘਰ ਵੀ ਦੱਸਦੇ ਆ ਅਤੇ ਸਾਨੂੰ ਵੀ ਉਸ ਦਾ ਰਿਸਪੋਂਸ ਮਿਲਦਾ, ਜਿਹਦੇ ਕਰਕੇ ਉਹ ਕਿਸ ਤਰ੍ਹਾਂ ਮਿਲਦਾ ਸਾਨੂੰ ਉਹ ਪਰਸੈਂਟੇਜ ਦੇ ਮੁਤਾਬਕ ਬੱਚਿਆਂ ਦੇ ਪੇਪਰਾਂ ਨੂੰ ਦੇਖਦੇ ਹੋਏ ਅਸੀਂ ਉਹਨਾਂ ਨੂੰ ਇਹ ਕੀਤਾ।
ਕੁੱਲ ਮਿਲਾ ਕੇ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਦੀ ਪੇਰੈਂਟਸ ਮੀਟਿੰਗ ਰੈਗੂਲਰ ਹੋਣੀ ਚਾਹੀਦੀ?
ਬਿਲਕੁਲ ਜੀ, ਬਿਲਕੁਲ। ਐਕਚੁਅਲ ਦੇ ਵਿੱਚ ਮੈਂ ਜਿੱਦਾਂ ਤੁਹਾਨੂੰ ਜ ਕਹਿੰਦਾ ਵੀ ਹੁੰਦਾ ਪਹਿਲੇ ਵੀ, ਸਾਡੀ ਆਪਸ 'ਚ ਸ਼ੇਅਰਿੰਗ ਹੁੰਦੀ ਹੈ ਕਿ ਵੀ ਜਿਹੜਾ ਸਾਡਾ ਇੱਥੇ ਦਾ ਸਟਰਕਚਰ ਹੈ ਜਾਂ ਸਾਡਾ ਤਾਲਮੇਲ ਹੈ, ਉਹ ਇੱਕ ਥ੍ਰੀ ਵੀਲਰ ਦੀ ਤਰ੍ਹਾਂ ਹੈ।
ਹੂੰ
ਮੇਨ ਜਿਹੜਾ ਫਸਟ ਜਿਹੜਾ ਵੀਲ ਹੈ, ਜੇ ਉਹ ਸਾਡੇ ਬੱਚੇ ਹੈ, ਸਟੂਡੈਂਟਸ ਹੈ, ਤਾਂ ਇੱਕ ਮਦਰ ਫਾਦਰ ਹੈ ਔਰ ਥਰਡ ਜਿਹੜਾ ਆਪਾਂ ਕਹਿ ਲਈਏ ਉਹ ਟੀਚਰਸ ਹੈ। Rather it is our duty, ਇਹ ਸਾਡੀ ਡਿਊਟੀ ਹੈ ਇਸ ਟਾਈਮ ਕਿ ਉਹ ਉਸ ਨੂੰ ਮੈਨੇਜ ਕਿੱਦਾਂ ਕਰਨਾ। ਅਤੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਕਈ ਵਾਰ ਕਿ ਵੀ ਜਿਹੜੇ ਸਾਡੇ ਕੁਛ ਕਮਜ਼ੋਰ ਬੱਚੇ ਹੈ, ਉਹਨਾਂ ਨੂੰ ਅਲੱਗ ਤਰ੍ਹਾਂ ਨਾਲ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਦੇਈਏ ਔਰ ਦਿੰਦੇ ਹਾਂ ਅਸੀਂ, ਅਤੇ ਉਸ ਦਾ ਨਤੀਜਾ ਵੀ ਨਿਕਲਿਆ। ਅਤੇ ਅਸੀਂ ਆਸ ਕਰਦੇ ਹਾਂ, ਪਰਮ ਪਿਤਾ ਪਰਮਾਤਮਾ ਅੱਗੇ ਵੀ ਦੁਆ ਕਰਦੇ ਹਾਂ ਕਿ ਸਾਡਾ ਰਿਜ਼ਲਟ ਵਧੀਆ ਆਵੇ। ਸ਼ਹਿਰ ਨੂੰ ਜੇ ਸਕੂਲ ਵਧੀਆ ਮਿਲਿਆ ਅਤੇ ਉਸ ਤਰ੍ਹਾਂ ਦੇ ਰਿਜ਼ਲਟ ਵੀ ਵਧੀਆ ਮਿਲਣ।
ਓਕੇ।